ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi ਅਤੇ ਮੇਰੀ ਨਣਦ ਬੀਬੀ ਰਣਜੀਤ ਕੌਰ। ਅਸੀਂ ਤੁਹਾਨੂੰ ਸਾਰਿਆਂ ਦਾ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਅਤੇ ਅਸੀਂ ਵੀ ਸਾਡੇ ਚੈਨਲ ਆਉਣ 'ਤੇ ਤੁਹਾਡਾ ਸਵਾਗਤ ਕਰਦੇ ਹਾਂ। ਅਤੇ ਲਓ, ਅੱਜ ਤੁਸੀਂ ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਲੋਕ ਗੀਤ ਸੁਣਾਉਣ ਲੱਗੇ ਹਾਂ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਜਿਵੇਂ ਵੀ ਕਰਜ਼ਾ ਸਿਰ 'ਤੇ ਆ, ਤੁਸੀਂ ਪੁੱਛਿਆ ਲੈਣ ਜਾਂਦੇ ਹੋ ਕਿਸੇ ਕੋਲੋਂ, ਪਰ ਇਹ ਮੈਂ ਮਹਾਂਪੁਰਸ਼ਾਂ ਦਾ ਤੁਹਾਨੂੰ ਇੱਥੇ ਹੀ ਦੱਸੂ। ਉਪਾਅ ਜਿਹੜਾ ਤੁਸੀਂ ਕਰਨਾ, ਪਰਮਾਤਮਾ ਉਹ ਭਲੀ ਕਰੂ, ਉਹ ਦੱਸੂਗੀ। ਅਤੇ ਜਿਹੜਾ ਗੀਤ ਹੈ, ਇਹ ਇੱਕ ਬੇਟੀ, ਇਹ ਬਹੁਤ ਹੀ ਭਾਵੁਕ ਕਰਨ ਵਾਲਾ ਗੀਤ, ਬੈਰਾਗ ਭਰਿਆ ਗੀਤ ਹੈ। ਅਤੇ ਉਹ ਬੇਟੀ ਆਪਣੀ ਮਾਂ ਨਾਲ ਗੱਲਾਂ ਕਰਦੀ ਹੈ। ਅਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਅਤੇ ਤੁਸੀਂ ਬਸ ਮੈਨੂੰ ਜ਼ਿਆਦਾ ਵਿਆਖਿਆ ਕਰਨ ਦੀ ਲੋੜ ਨਹੀਂ ਵੀ ਜਿੱਥੇ ਤੁਸੀਂ ਤੋਰ 'ਤੇ ਸਾਨੂੰ ਤਾਂ ਉੱਥੇ ਹੀ ਖੜ੍ਹਨਾ ਪੈਂਦਾ। ਅਤੇ ਮੈਂ ਮੇਰੇ ਭਰਾ ਨਾਲ ਘਰੇ ਰੁੱਸਦੀ ਲੜਦੀ ਹੈ ਨਾ, ਅਤੇ ਫਿਰ ਭਰਾ ਮਨਾਉਣ ਲੱਗ ਜਾਂਦਾ, ਪੈਰੀਂ ਹੱਥ ਲਾਉਣ ਲੱਗ ਜਾਂਦਾ, ਵੀ ਇਹਦੇ 'ਚ ਸਾਰਾ ਕੁਛ ਆਊਗਾ, ਤੁਸੀਂ ਆਪਣੇ ਆਪ ਹੀ ਇਹਨੂੰ ਇਹਦੀ ਵਿਆਖਿਆ ਕਰ ਲਿਓ। ਅਤੇ ਲਓ, ਮਾਣੋ ਇਸ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਸ਼ਾਇਦ ਤੁਸੀਂ ਇਹ ਸੁਣਿਆ ਹੀ ਨਾ ਹੋਵੇ ਪਹਿਲੇ, ਭਈ ਸੁਣਿਆ ਹੋਵੇ ਤਾਂ ਕਹਿ ਨਹੀਂ ਸਕਦੀ, ਪਰ ਮੈਨੂੰ ਬਹੁਤ ਹੀ ਪੁਰਾਣਾ ਗੀਤ ਹੈ ਇਹ। ਮੇਰੇ ਕੋਲ ਤਾਂ ਨਵਾਂ ਨਵਾਂ ਪਹੁੰਚਿਆ ਅਤੇ ਮੈਂ ਤੁਹਾਡੇ ਰੂਬਰੂ ਕਰਨ ਲੱਗੀ ਹਾਂ। ਲੈ ਮਾਣੋ ਇਸ ਗੀਤ ਦਾ ਆਨੰਦ। ਮੈਥੋਂ ਪੈਰ ਪੱਟਿਆ ਨਾ ਨੀ ਜਾਵੇ, ਮਾਏ ਨੀ ਤੇਰਾ ਘਰ ਛੱਡ ਕੇ, ਮੈਥੋਂ ਪੈਰ ਪੱਟਿਆ ਨਾ ਨੀ ਜਾਵੇ, ਮਾਏ ਨੀ ਤੇਰਾ ਦਰ ਛੱਡ ਕੇ, ਤੇਰੇ ਖੇੜੇ ਦੀ ਯਾਦ ਸਤਾਵੇ, ਮਾਏ ਨੀ ਤੇਰਾ ਦਰ ਛੱਡ ਕੇ, ਤੇਰੇ ਖੇੜੇ ਦੀ ਯਾਦ ਸਤਾਵੇ, ਮਾਏ ਨੀ ਤੇਰਾ ਦਰ ਛੱਡ ਕੇ, ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ, ਮਾਏ ਨੀ ਤੇਰਾ ਘਰ ਛੱਡ ਕੇ, ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ, ਮਾਏ ਨੀ ਤੇਰਾ ਦਰ ਛੱਡ ਕੇ।
ਘਰ
ਕਿਤੇ ਜੰਮੀਆਂ ਕਿਥੇ ਸਾਡਾ ਮਰਨਾ, ਜਿੱਥੇ ਕੱਲੀਆਂ ਸਾਨੂੰ ਉੱਥੇ ਪਿਆ ਖੜਨਾ। ਧੀਆਂ ਤਨ ਨੀ ਪਰਾਏ, ਮਾਏ ਨੀ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ। ਪੁੱਤਾਂ ਧੀਆਂ ਲਈ ਕਾਲਾ ਮਾਏ ਕਾਲੀਆਂ, ਕਾਲਾ ਮਾਏ ਕਾਲੀਆਂ, ਦੁੱਖ ਸੁੱਖ ਸਹਿ ਕੇ ਧੀਆਂ ਪੁੱਤਾਂ ਵਾਂਗ ਪਾਲੀਆਂ। ਸਾਡੇ ਹਰ ਪਲ ਸ਼ਗਨ ਮਨਾਏ, ਨੀ ਮਾਏ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ। ਵੀਰੇ ਦੀ ਪੱਗ ਦੀ ਮੈਂ ਪੂਣੀ ਕਰਾਉਂਦੀ, ਕਦੇ ਲੜ ਪੈਂਦੀ ਕਦੇ ਰੁੱਸੇ ਨੂੰ ਮਨਾਉਂਦੀ। ਵੀਰਾ ਹੱਸ ਹੱਸ ਪੈਰੀਂ ਹੱਥ ਲਾਵੇ, ਮਾਏ ਨੀ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ।
ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ। ਫੁੱਲਾਂ ਨੂੰ ਉਡੀਕ ਰਹਿੰਦੀ ਪੌਰਿਆਂ ਦੇ ਆਉਣ ਦੀ, ਭੈਣਾਂ ਨੂੰ ਉਡੀਕ ਓਵੇਂ ਵੀਰਨਾਂ ਦੇ ਆਉਣ ਦੀ। ਲੰਮੀਆਂ ਉਮਰਾਂ ਲਈ ਸੁੱਖਾਂ ਮਨਾਵੇ। ਮਾਏ ਨੀ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ। ਸਹੁਰੇ ਘਰ ਮਾਏ ਮੈਂ ਤਾਂ ਬਹੁਤ ਸੁਖੀ ਹਾਂ, ਪੱਬ ਦੀਆਂ ਤਿਉੜੀਆਂ ਤੋਂ ਬਹੁਤ ਦੁਖੀ ਹਾਂ। ਅੰਮਾ ਜਾਏ ਦੀ ਪੇਸ਼ ਨਾ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ।
ਜਿੱਥੇ ਮੇਰੀ ਮਾਂ ਉੱਥੇ ਠੰਡੀ ਠੰਡੀ ਛਾਂ ਨੀ, ਸਭ ਕਹਿੰਦੇ ਤੇਰੇ ਨਾਲ ਪੇਕੇ ਮਾਏ, ਵੀਰ ਜੁਗੀ ਰਹਿਣ ਜਿਉਂਦੇ, ਮੇਰੀ ਏ ਠੰਡੀ ਏ ਬੋਹੜ ਦੀ ਏ ਛਾਂ ਨੀ ਮਾਏ ਤੇਰਾ ਦਰ ਛੱਡ ਕੇ ਸਾਥੋਂ ਪੈਰ ਪੱਟਿਆ ਨਾ ਨੀ ਜਾਵੇ। ਮਾਏ ਨੀ ਤੇਰਾ ਦਰ ਛੱਡ ਕੇ ਰੋਕੇ ਰੁਕਦੇ ਨਾ ਹੰਝੂ ਹੌਂਕੇ ਹਾਵੇ। ਮਾਏ ਨੀ ਤੇਰਾ ਦਰ ਛੱਡ ਕੇ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਸਮਝ ਹੀ ਗਏ ਹੋਵੋਗੇ ਬੇਟੀ ਕੀ ਗੱਲਾਂ ਕਰਦੀ ਇਹਦੇ ਵਿੱਚ, ਹੈ ਨਾ। ਤੇ ਲਓ ਤੁਸੀਂ ਹੁਣ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਨੁਕਤੇ ਵੱਲ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਕਹਿੰਦੇ ਜੇ ਕਿਸੇ ਸਿਰ 'ਤੇ ਕਰਜ਼ਾ, ਫਿਰ ਆਪਾਂ ਕਈ ਵਾਰੀ ਐਂ ਕਹਿੰਦੇ ਸਾਡੇ ਘਰੇ ਪੈਸਾ ਨਹੀਂ ਟਿਕਦਾ, ਕਮਾਉਂਦੇ ਤਾਂ ਬਹੁਤ ਆ, ਹੈ ਨਾ। ਤਾਂ ਫਿਰ ਪਤਾ ਕੀ ਹੈ, ਕਹਿੰਦੇ ਵੀ ਇਹ ਤੁਸੀਂ ਪੁੱਛਾ ਲੈਣ ਵੀ ਕਿਸ ਕੋਲ ਜਾਂਦੇ ਹੋ, ਪਰ ਮੈਂ ਮਹਾਂਪੁਰਸ਼ਾਂ ਦਾ ਗ੍ਰੰਥਾਂ 'ਚੋਂ ਪੜ੍ਹ ਕੇ ਵੀ ਤੁਹਾਨੂੰ ਦੱਸ ਦਿੰਦੀ ਹਾਂ ਅਤੇ ਸਾਰੇ ਤਰ੍ਹਾਂ ਦੇ ਉਪਾਅ ਹੈਗੇ ਨੇ ਅਤੇ ਜੇ ਆਪਾਂ ਕਰ ਲਈਏ ਤਾਂ ਸਹੀ ਹੋ ਜਾਂਦੇ ਨੇ। ਜਿਵੇਂ ਸਾਰਿਆਂ ਨੂੰ ਪਤਾ ਵੀ ਦੁੱਧ ਦੇ ਵਿੱਚ ਘਿਓ ਹੈ, ਹੈ ਨਾ, ਕਿੱਥੋਂ ਬਣ ਨਿਕਲਦਾ ਘਿਓ? ਦੁੱਧ 'ਚੋਂ। ਪਰ ਜੇ ਆਪਾਂ ਵਿਧੀ ਕਰਾਂਗੇ ਫਿਰ ਹੀ ਨਿਕਲਦਾ ਨਾ। ਦੁੱਧ ਨੂੰ ਗਰਮ ਕਰਾਂਗੇ, ਜਮਾਵਾਂਗੇ, ਫਿਰ ਉਹ ਰਿੜਕਾਂਗੇ, ਫਿਰ ਮੱਖਣ ਆਊ, ਫਿਰ ਮੱਖਣ ਗਰਮ ਕਰਾਂਗੇ, ਫਿਰ ਘਿਓ ਨਿਕਲਦਾ ਨਾ। ਇੰਨਾ ਇੰਨਾ ਪੜਾਅ ਵਿੱਚ ਲੰਘ ਕੇ ਫਿਰ ਘਿਓ ਬਣਦਾ। ਇਸੇ ਤਰ੍ਹਾਂ ਹੀ ਵੀ ਜੇ ਤੁਸੀਂ ਇਹ ਨਾ ਜਿਹੜੇ ਮਤਲਬ ਦੱਸੇ ਉਪਾਅ, ਇਹ ਆਪਾਂ ਕਰਾਂਗੇ, ਕੋਈ ਸਾਨੂੰ ਸਹੀ ਦੱਸਦਾ, ਸਹੀ ਕਰ ਲਾਂਗੇ ਤਾਂ ਇਹ ਵੀ ਸਹੀ ਹੋ ਜਾਂਦੇ ਨੇ। ਅਤੇ ਜੇ ਕੰਮ ਹੀ ਨਹੀਂ ਕਰਾਂਗੇ ਫਿਰ ਤਾਂ ਭਾਈ ਫਿਰ ਕਰਜ਼ਾ ਕਿਵੇਂ ਸਿਰ ਆਉਣਾ ਹੈ ਨਾ। ਕਮਾਈ ਵੀ ਕਰੋ ਅਤੇ ਫਿਰ ਕਮਾਈ ਵਧੀਆ ਖੜ੍ਹਨ ਲੱਗ ਜਾਂਦੀ ਹੈ। ਇਹ ਉਪਾਅ ਕਰੋ ਬਈ ਸ਼ਿਵਰਾਤਰੀ ਮਹੀਨੇ 'ਚ ਇੱਕ ਵਾਰੀ ਆਉਂਦੀ ਹੈ। ਉਹ ਤਾਂ ਜਿਹੜੀ ਮਹਾਂ ਸ਼ਿਵਰਾਤਰੀ ਆ ਉਹ ਤਾਂ ਵੱਖਰੀ ਗੱਲ ਹੈ, ਅਤੇ ਆਹ ਉਹ ਵੀ ਜੇ ਉਹਦੇ 'ਚ ਹੋ ਜੇ ਉਹ 'ਚ ਕਰ ਲਓ, ਨਹੀਂ ਤਾਂ ਹੁਣ ਹਰ ਮਹੀਨੇ ਸ਼ਿਵਰਾਤਰੀ ਆਉਂਦੀ ਆ। ਤਾਂ ਜਦੋਂ ਸੂਰਜ ਅਸਤ ਹੋ ਰਿਹਾ ਹੋਵੇ ਤਾਂ ਤੁਸੀਂ ਉਦੋਂ ਸ਼ਿਵ ਸ਼ਿਵ ਮੰਦਰ 'ਚ ਜਾਓ, ਤਾਂ ਇੱਕ ਪੰਜ ਬੱਤੀ ਵਾਲਾ ਦੀਵਾ, ਪੰਜ ਬੱਤੀਆਂ, ਮਤਲਬ ਐਂ ਪੰਜ, ਜਿਵੇਂ ਇੱਕ ਦੀਵੇ ਦੇ ਵਿੱਚ ਧਰਨੀਆਂ ਪੰਜੇ ਬੱਤੀਆਂ, ਹੈ ਨਾ, ਪੰਜ ਬੱਤੀ ਵਾਲਾ ਦੀਪਕ ਜਲਾਓ ਉੱਥੇ। ਅਤੇ ਜੇ ਕਿਸੇ ਨੂੰ ਗੁਰੂ ਮੰਤਰ ਲਿਆ ਹੈ ਤਾਂ ਉਹ ਮੰਤਰ ਜਾਪ ਕਰ ਲਓ, ਨਹੀਂ ਤਾਂ ਮਹਾਂ ਮੰਤਰ ਓਮ ਨਮः ਸ਼ਿਵਾਏ ਓਮ ਨਮः ਸ਼ਿਵਾਏ ਥੋੜ੍ਹਾ ਚਿਰ ਬਹਿ ਕੇ ਉਹ ਉੱਥੇ ਦੀਪ ਜਗਾ ਕੇ ਦੀਪਕ ਅਤੇ ਤੁਸੀਂ ਉੱਥੇ ਉਹ ਮੰਤਰ ਜਾਪ ਕਰੋ। ਅਤੇ ਜਿੰਨਾ ਚਿਰ ਤੁਹਾਥੋਂ ਪੰਜ ਚਾਰ ਮਿੰਟ ਹੋ ਜੇ, ਹੈ ਨਾ, ਅਤੇ ਉਹ ਤਾਂ ਉਹਦੇ ਨਾਲ ਉਸ ਦਿਨ ਫਿਰ ਤੁਸੀਂ ਮੰਤਰ ਜਾਪ ਕਰੋ ਤਾਂ ਉਸ ਦਿਨ ਨਮਕ ਮਿਰਚ ਨਾ ਖਾਓ, ਹੋ ਸਕੇ ਤਾਂ ਮਤਲਬ ਮਿੱਠੇ ਨਾਲ ਹੀ ਰੋਟੀ ਖਾ ਲਓ। ਇੱਕ ਦਿਨ ਹੀ, ਇੱਕ ਸ਼ਾਮ ਨੂੰ, ਸਵੇਰੇ ਵੀ ਅਸਲ ਤਾਂ ਨੂਣ ਮਿਰਚ ਖਾਓ ਨਾ, ਹੈ ਨਾ। ਰੋਟੀ ਜ਼ਰੂਰ ਖਾ ਲਓ, ਮਤਲਬ ਨਮਕ ਮਿਰਚ ਤੋਂ ਬਿਨਾਂ ਹੀ ਖਾਓ, ਮਿੱਠੇ ਨਾਲ ਖੀਰ ਖੂਰ ਬਣਾ ਕੇ ਖਾ ਲਓ, ਹੈ ਨਾ। ਜਿਵੇਂ ਵੀ ਰਿਹਾ ਜਾਂਦਾ, ਜਿਵੇਂ ਮਰਜ਼ੀ ਰਹੋ। ਅਤੇ ਜੇ ਇਹ ਐਂ ਕਰ ਲਓਗੇ ਨਾ ਤਾਂ ਕਹਿੰਦੇ ਬਹੁਤ ਛੇਤੀ ਤੁਹਾਡਾ ਬਰਕਤ ਪੈਣ ਲੱਗ ਜੂ ਕਮਾਈ 'ਚ ਅਤੇ ਕਰਜ਼ਾ ਉਤਰ ਜਾਊ, ਉਤਰ ਜਾਊ। ਅਤੇ ਲਓ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਦਿਓ ਹੁਣ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ।